ਜੇ ਤੁਮ ਬਹੁਤ ਵੱਡਾ ਆਲਮ ਹੋ ਗਏ ਐ ਫਾਜ਼ਿਲ ਹੋ ਗਏ ਐ ਤੇ ਹਜ਼ਾਰਾਂ ਕਿਤਾਬਾਂ ਦਾ ਨਿਚੋਰ ਤੇਰੇ ਦਿਮਾਗ ਦੇ ਚ ਹੈ ਆਪ ਕਹਿੰਦੇ ਨੇ ਕਿ ਇਹ ਬੰਦੇ ਜੇ ਤੁਮ ਬਹੁਤ ਵੱਡਾ ਆਲਮ ਹੋ ਗਏ ਐ ਫਾਜ਼ਿਲ ਹੋ ਗਏ ਐ ਤੇ ਹਜ਼ਾਰਾਂ ਕਿਤਾਬਾਂ ਦਾ ਨਿਚੋਰ ਤੇਰੇ ਦਿਮਾਗ ਦੇ ਚ ਹੈ ਸਿਰਫ ਦਿਮਾਗ ਦੇ ਚ ਹੈ ਜੀਵਨ ਦੇ ਚ ਨਹੀਂ ਜੋ ਕਿਤਾਬ ਦੇ ਵਿੱਚ ਲਿਖਿਆ ਹੈ ਉਹ ਤੂੰ ਪੜਿਆ ਹੈ ਪਰ ਜੋ ਕਿਤਾਬ ਦੇ ਵਿੱਚ ਹੈ ਉਹ ਤੂੰ ਨਹੀਂ ਹੈ ਨਾ ਮੁਹੱਕਕ ਬਵਦ ਨਾ ਦਾਣੁ ਸਮੰਦ ਚਾਰ ਪਾਏ ਬਰੋਏ ਕਿਤਾਬੇ ਚੰਦ ਇਕਬਾਲ ਕਹਿੰਦੇ ਨੇ ਤੇ ਇੰਜ ਗੱਲ ਹੋ ਗਈ ਜਿਵੇਂ ਕਿਸੇ ਚੌਪਾਏ ਜਾਨਵਰ ਖੋਤੇ ਦੇ ਉੱਤੇ ਕਿਤਾਬਾਂ ਲੱਧਦੇ ਹੀ ਹੈ ਤੇ ਉਹ ਹੁਣ ਭਗਤ ਬਣ ਗਿਆ ਪੁਰਾਣੇ ਜ਼ਮਾਨੇ ਵਿੱਚ ਬੈਲ ਉੱਠ ਖੋਤਿਆਂ ਦੇ ਉੱਤੇ ਪੁਸਤਕਾਂ ਲੱਧ ਕੇ ਇੱਕ ਥਾਂ ਤੋਂ ਦੂਸਰੀ ਥਾਂ ਤੇ ਲਿਜਾਈਆਂ ਜਾਂਦੀਆਂ ਸਨ ਤੇ ਜਿਹੜਾ ਖੋਤਾ ਹੁਣ ਪੁਸਤਕਾਂ ਗਿਆਨ ਦੀਆਂ ਭਰੀਆਂ ਹੀ ਲੱਦ ਕੇ ਲੈ ਜਾ ਰਿਹਾ ਉਹ ਪੰਡਤ ਬਣ ਗਿਆ ਗਿਆਨੀ ਹੋ ਗਿਆ ਉਹ ਸੰਤ ਬਣ ਗਿਆ ਭਗਤ ਬਣ ਗਿਆ اے ਬੰਦੇ ਤੂੰ ਦਾਰਸ਼ਨਿਕ ਹੈ ਫਿਲਾਸਫਰ ਹੈ ਗਿਆਨੀ ਹੈ ਦਸ ਪੁਰਬ ਸਦਾ ਦਸਾਹਰਾ ਦਸ ਪੁਰਬ ਦਸ ਦੋਖਾਂ ਨੂੰ ਨਾਸ਼ ਕਰਨ ਵਾਲੇ ਮੰਨੇ ਨੇ ਪੰਡਤਾਂ ਨੇ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਉਸ ਦੇ ਜ਼ਿਕਰ ਕੀਤੇ ਨੇ ਤੇ ਕਿਹੜੇ ਦਸ ਪੁਰਬ ਜਿਹਦੇ ਚ ਅੰਦਾਜ਼ਨ ਚੰਦਰਮਾ ਦੇ ਪੁਰਬ ਜ਼ਿਆਦਾ ਨੇ ਪੂਰਨਮਾਸ਼ੀ ਮਸੀਹ ਇਕਮਥਿਤ ਇਤਵਾਰ ਚਾਣਨਾ ਕੁਝ ਪੁਰਬ ਸੂਰਜ ਦੇ ਨੇ ਸੰਕਰਾਂਤ ਸੂर्य ग्रहण ਇਤਿਆਦਕ ਇਹ ਸਾਰੇ ਪੁਰਬ ਚੰਦਰਮਾ ਤੇ ਸੂਰਜ ਨਾਲ ਸੰਬੰਧਿਤ ਨੇ ਤੇ ਪੂਰਨਮਾਸ਼ੀ ਹੁਣ ਸਹਿਜੇ ਸਹਿਜ ਸਾਡੇ ਵਿੱਚ ਵੀ ਪ੍ਰਚਲਿਤ ਹੁੰਦੀ ਜਾਂਦੀ ਹੈ ਇਹਦਾ ਗੁਰਮਤ ਗੁਰੂ ਘਰ ਨਾਲ ਦੂਰ ਦਾ ਵੀ ਕੋਈ ਸੰਬੰਧ ਨਹੀਂ ਬਈ ਆਓ ਗੁਰਦੁਆਰੇ ਚ ਪੂਰੀ ਨਿਮਾਸ਼ੀ ਹੈ ਸਮਝ ਲਓ ਗੁਰਦੁਆਰੇ ਨੇ ਮਨਮੱਦ ਦਾ ਖਾੜਾ ਬਣਾਇਆ ਜਾ ਰਿਹਾ ਹੈ ਮਨਮੱਦ ਦਾ ਅੱਡਾ ਬਣਾਇਆ ਜਾ ਰਿਹਾ ਹੈ ਮੈਂ ਇਤਨੀ ਅਰਜ਼ ਕਰਦਿਆਂ ਕੋਈ ਗੱਲ ਗੁਰਮਤ ਦੀ ਕਸੌਟੀ ਤੇ ਪੂਰੀ ਨਾਉ ਤੇ ਜਣਾ ਤੇ ਦਾਸ ਨੂੰ ਕੋਈ ਅਹਿਸਾਸ ਕਰਾ ਦੇ ਵੀ ਇਸ ਸਟੇਜ ਉੱਤੇ ਹੱਥ ਜੋੜ ਕੇ ਮੈਂ ਖਿਮਾ ਮੰਗ ਲਵਾਂਗਾ ਬਿਲਕੁਲ ਲੋ ਗਈ ਮੈਥੋਂ ਪਰ ਜੇ ਗੁਰਮਤ ਦੀ ਗੱਲ ਆਖੀਏ ਤੇ ਕਿਸੇ ਦਾ ਹਿਰਦਾ ਦੁਖਦਾ ਹੈ ਤਾਂ ਮੈਂ ਤੇ ਇਹ ਆਖਾਂਦ ਗੁਰੂ ਇਸ ਦਾ ਹਿਰਦਾ ਇਤਨਾ ਦੁਖਾ ਕੇ ਗੁਰਮਤ ਨੂੰ ਮੰਨ ਨਹੀਂ ਲਵੇ ਚਲੋ ਦੁਖੀ ਹੋ ਕੇ ਹੀ ਮੰਨੇ ਕਮ ਸੇ ਪੀੜਤ ਹੋ ਕੇ ਹੀ ਮੰਨੇ ਪੂਰਨ ਮਾਸ਼ੀ ਦਾ ਦੂਰ ਦਾ ਵੀ ਕੋਈ ਸੰਬੰਧ ਨਹੀਂ ਹੈ ਗੁਰਮਤ ਨਾਲ ਪ੍ਰਾਚੀਨ ਸਮੇਂ ਚ ਜਦ ਸਮੇਂ ਨੂੰ ਪਰਖਣ ਦਾ ਕੋਈ ਜ਼ਰੀਆ ਨਹੀਂ ਸੀ ਦਿਨ ਦਿਹਾੜ ਦੀ ਗਿਣਤੀ ਰੱਖਣੀ ਹੈ ਤੋ ਕਿਵੇਂ ਰੱਖੀ ਜਾਏ ਜਿਸ ਦਿਨ ਚੰਦਰਮਾ ਪੂਰਨ ਹੋ ਜਾਂਦਾ ਸੀ ਤੇ ਕਹਿੰਦੇ ਸਨ ਪੂਰਨ ਮਾਸ਼ ਮਾਸ਼ ਕਹਿੰਦੇ ਨੇ ਮਹੀਨੇ ਨੂੰ ਮਹੀਨਾ ਪੂਰਾ ਹੋ ਗਿਆ ਬਸ ਇਹ ਨਹੀਂ ਗੱਲ ਹੈ ਇਹ ਗਿਣਤੀ ਦਾ ਇੱਕ ਆਧਾਰ ਸੀ ਹੁਣ ਕੁਝ ਨਹੀਂ ਸੀ ਤੇ ਜੀ ਬੜੀ ਪਵਿੱਤਰ ਪੂਰਨ ਮਾਸ਼ੀ ਹੈ ਜੀ ਆਓ ਜੀ ਪਵਿੱਤਰ ਦਿਹਾੜਾ ਹੈ ਇਹਦਾ ਮਤਲਬ 29 ਦਿਹਾੜੇ ਤੇ ਅਪਵਿੱਤਰ ਨੇ ਨਾ ਤੇ ਜਿਸ ਰੱਬ ਨੇ 29 ਦਿਹਾੜੇ ਅਪਵਿੱਤਰ ਬਣਾ ਦਿੱਤੇ ਉਹ ਰੱਬ ਆਪ ਕਿੱਥੇ ਪਵਿੱਤਰ ਹੋਵੇਗਾ ਉਹ ਆਪ ਚੰਗਾ ਹੋ ਸਕਦਾ ਹੈ ਜਿਹਨੇ ਅਪਵਿੱਤਰ 29 ਦਿਨ ਬਣਾ ਦਿੱਤੇ ਤੇ ਕੋਈ ਦਿਨ ਪਵਿੱਤਰ ਬਣਾਇਆ ਇਸ ਤਰ੍ਹਾਂ ਦੇ ਚੱਕਰਾਂ ਚ ਬਥੇਰੀ ਦੁਨੀਆ ਪਈ ਐ ਮੰਗਲਵਾਰ ਪਹਿੜਾ ਐ ਸ਼ਨੀਵਾਰ ਪਹਿੜਾ ਤੇ ਪੁੱਛ ਲਈ ਹੁਣ ਮੰਗਲਵਾਰ ਬਣਾਇਆ ਕਿਸ ਨੇ ਰੱਬ ਨੇ ਤੇ ਜਿਹੜਾ ਇਤਨਾ ਪਹਿੜਾ ਦਿਨ ਬਣਾਉਂਦਾ ਉਹ ਆਪ ਕਿਥੋਂ ਚੰਗਾ ਹੋਵੇਗਾ ਜਿਹੜਾ ਸ਼ਨੀਵਾਰ ਇਤਨਾ ਪਹਿੜਾ ਬਣਾ ਦਿੰਦਾ ਲੋਕੀ ਕਹਿੰਦੇ ਨੇ ਸ਼ਨੀਵਾਰ ਦਾ ਗ੍ਰਹਿ ਤੇ ਇਹ ਕੋਈ ਦਿਨ ਚੰਗਾ ਨਹੀਂ ਤੇ ਲਗਨ ਸ਼ਗਨ ਦੇ ਚੱਕਰ ਦੇ ਚ ਬਥੇਰੇ ਸਿੱਖ ਵੀ ਪਏ ਨੇ ਇਹ ਵੀ ਮਾਰਜ਼ ਕਰਦੇ ਤੇ ਸੈਬਾਂ ਦੀ ਬਾਣੀ ਦਾ ਫੈਸਲਾ ਜਦ ਆਪਨ ਆਪ ਆਪ ਉਰਧਾਰੇ ਤਾਂ ਸਗਨ ਅਬ ਸਗਨ ਕਹਾਂ ਵੀ ਜਾਏ ਫਿਰ ਸਗਨ ਅਪਸਗਨ ਤਿਸ ਕੋ ਲਗੇ ਜਿਸ ਚੀਤ ਨਾ ਆਵੇ ਜਿਹਨੂੰ ਕਰਤਾਪੁਰਖ ਚੇਤੇ ਨਹੀਂ ਆਉਂਦਾ ਉਹ ਸਗਨ ਅਪਸਗਨ ਦੇ ਚੱਕਰੇ ਚ ਪੈਂਦਾ ਉਹ ਦਿਨ ਦਿਹਾੜਿਆਂ ਦੇ ਚੱਕਰੇ ਚ ਪੈਂਦਾ ਤੇ ਬਹੁਤਿਆਂ ਨੂੰ ਇਹ ਵੀ ਵੇਮ ਮੈਂ ਇਧਰ ਬਾਹਰ ਹੀ ਮੁਲਕਾਂ ਜਿਆਦਾ ਦੇਖਿਆ ਇਧਰ ਇਹ ਆਨੰਦ ਕਾਰਜ ਹੋ ਰਿਹਾ ਹੋਵੇ ਕਹਿੰਦੇ 12 ਵਜੇ ਤੋਂ ਪਹਿਲੇ ਹੋਵੇ ਪਹਿਲੇ ਤੇ 12 ਵਜੇ ਤੋਂ ਬਾਅਦ ਕਿਹੜਾ ਅਸਮਾਨ ਢਾਈ ਪੈਣਾ ਹੈ ਇਹਦਾ ਮਤਲਬ ਅੱਧਾ ਦਿਨ ਰੱਬ ਨੇ ਭੈੜਾ ਹੀ ਬਣਾਇਆ ਹੈ ਨਾ 12 ਵਜੇ ਤੋਂ ਬਾਅਦ ਦਿਨ ਚੰਗਾ ਨਹੀਂ ਤਿਹੋੜੇ ਕਿੱਥੋਂ ਐਵੇਂ ਜਿਹੜੇ ਵਹਿਮ ਤੋਂ ਬਾਤ ਨੇ ਨਾ ਕਿ ਪਰੰਪਰਾ ਦੇ ਨਾਲ ਚੱਲਦੇ ਨੇ ਪੀੜੀ ਦਰ ਪੀੜੀ ਚੱਲਦੇ ਨੇ ਇਸ ਵਾਸਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਬਾਣੀ ਪਰੰਪਰਾਵਾਦੀ ਨਹੀਂ ਹੈ ਸਤਵਾਦੀ ਹੈ ਸੱਚ ਕੀ ਹੈ ਸਚਾਈ ਕੀ ਹੈ ਪਰੰਪਰਾ ਕੀ ਹੈ ਇਹਦਾ ਕੋਈ ਮਤਲਬ ਨਹੀਂ ਸਚਾਈ ਕੀ ਹੈ ਤੇ ਸਿੱਖ ਦਾ ਮਤਲਬ ਹੈ ਸਚਾਈ ਨੂੰ ਕਬੂਲ ਕਰਨਾ ਪਰੰਪਰਾ ਨੂੰ ਕਬੂਲ ਕਰਨਾ ਇਹ ਨਹੀਂ ਮੇਰਾ ਪਿਓ ਮਨਾਉਂਦਾ ਸੀ ਪੂਰਨ ਨਮਾਸ਼ੀ ਦਾਦਾ ਮਨਾਉਂਦਾ ਸੀ ਪਰਦਾਦਾ ਮਨਾਉਂਦਾ ਸੀ ਤੇ ਜੇ ਇਸ ਢੰਗ ਨਾਲ ਅਗਰ ਚਲੇ ਜਾਈਏ ਨਾ ਤੇ ਜਿੱਥੋਂ ਮਨੁੱਖੀ ਦੁਨੀਆ ਚਲੀਏ ਪਹਿਲੇ ਜੰਗਲਾਂ ਚ ਰਹਿੰਦੇ ਸਨ ਨੰਗੇ ਰਹਿੰਦੇ ਸਨ ਤੋਂ ਨੰਗੇ ਹੀ ਰਹੇ ਪਰ ਗਲ ਮੁਕਾਓ ਪਰ ਉਹ ਦਰਖਤਾਂ ਥੱਲੇ ਹੀ ਰਹਿੰਦੇ ਸਨ ਉਹ ਪਹਾੜਾਂ ਦੀਆਂ ਕੰਧਰਾਂ ਦੇ ਚ ਰਹਿੰਦੇ ਸਨ ਸਾਡੇ ਪਿਤਾ ਪਿਤਾ ਮੈਂ ਬਿਲਕੁਲ ਪਿੱਛੇ ਚਲੇ ਜਾਓ ਆਦੀ ਮਖਲੂਕ ਕੀ ਸੀ ਜੇ ਪੁਰਾਣੇ ਦੀ ਨਕਲ ਕਰਨੀ ਹੈ ਨਹੀਂ ਵਕਤ ਦੀ ਵਿਚਾਰ ਕਰਨੀ ਹੈ ਵਕਤ ਵਿਚਾਰੇ ਸੁਬੰਦ ਆਵੇ ਤਾਂ ਸਾਹਿਬ ਕਹਿੰਦੇ ਨੇ ਜੂਠ ਨਾ ਚੰਦ ਸੂਰਜ ਕੀ ਭੇਦੀ ਸੰਗਰਾਮ ਮਨਾਣ ਨਾਲ ਪੁੰਨਿਆ ਮਨਾਣ ਨਾਲ ਮਸਿਆ ਮਨਾਣ ਨਾਲ ਚੰਦਰ ਗ੍ਰਹਿਣ ਮਨਾਣ ਨਾਲ ਸੂਰਜ ਗ੍ਰਹਿਣ ਮਨਾਣ ਨਾਲ ਮਨ ਦੀ ਝੂਠ ਨਹੀਂ ਲੈਂਦੀ। ਜੇ ਕੁਝ ਵੀ ਕਰ ਲਓ। ਝੂਠ ਨਾ ਅੰਨੇ ਝੂਠ ਨਾ ਨਾਏ। ਅੰਨ ਦਾ দান ਕਰਨ ਨਾਲ ਵੀ ਮਨ ਦੀ ਝੂਠ ਨਹੀਂ ਲੈਂਦੀ। ਔਰ ਇਸ਼ਨਾਨ ਕਰਨ ਨਾਲ ਵੀ ਮਨ ਦੀ ਝੂਠ ਨਹੀਂ ਲੈਂਦੀ। ਝੂਠ ਨਾ ਅੰਨੇ ਝੂਠ ਨਾ ਨਾਏ। ਝੂਠ ਨਾ ਮੇਵਰੀ ਇਹ ਸਭ ਥਾਂ ਹੀ ਇਸਲਾਮ ਦੇ ਵਿੱਚ ਬਰਖਾ ਦਾ ਦੇਵਤਾ ਮੰਨਦੇ ਨੇ ਵਾਜਾ ਖਿਜਰ ਤੇ ਹਿੰਦੂ ਧਰਮ ਦੇ ਵਿੱਚ ਮੰਨਦੇ ਨੇ ਇੰਦਰ ਤੇ ਇੰਦਰ ਦੀ ਬਕਾਇਦਾ ਪੂਜਾ ਹੁੰਦੀ ਹੈ ਜਿਸ ਸਾਲ ਹਿੰਦੁਸਤਾਨ ਦੇ ਵਿੱਚ ਬਾਰਿਸ਼ਾਂ ਲੇਟ ਹੋ ਜਾਂ ਤਾਂ ਲੋਕੀ ਉੱਥੇ ਇੰਦਰ ਦੀ ਪੂਜਾ ਕਰਦੇ ਨੇ ਯੱਗ ਕਰਦੇ ਨੇ ਹਵਨ ਕਰਦੇ ਨੇ ਬੇ ਇੰਦਰ ਦੇਵਤੇ ਨੂੰ ਪ੍ਰਸੰਨ ਕਰੀਏ ਤੇ ਬਰਖਾ ਹੋਵੇ ਨਹੀਂ ਪਵੇ ਤੇ ਸਾਬ ਕਹਿੰਦੇ ਨੇ ਬਰਖਾ ਦਾ ਦੇਵਤਾ ਹੈ ਬਦਲਾਂ ਦੀ ਪੂਜਾ ਕਰਨ ਨਾਲ ਕੋਈ ਮਨ ਦੀ ਝੂਠ ਲੈ ਜਾਣੀ ਝੂਠ ਨਾ ਮੇ ਵਰੀਏ ਸਭ ਤਾਂ ਝੂਠ ਨਾ ਧਰਤੀ ਝੂਠ ਨਾ ਪਾਣੀ ਇੱਕ ਹੋਰ ਤਰੀਕਾ ਅਪਣਾਇਆ ਜਾਂਦਾ ਧਰਤੀ ਦੇ ਵਿੱਚ ਗੁਫਾ ਬਣਾ ਕੇ ਭੋਰਾ ਬਣਾ ਕੇ ਧਰਤੀ ਦੇ ਵਿੱਚ ਰਹਿਣਾ ਭੋਰਿਆਂ ਦੇ ਵਿੱਚ ਰਹਿਣਾ ਤੇ ਨਕਲ ਕੁਝ ਸਾਡੇ ਵੀ ਗੁਰਮਤ ਦੇ ਸਾਧੂਆਂ ਨੇ ਵੀ ਕਰ ਲਈ ਤੇ ਮੈਂ ਫਿਰ ਅਰਜ਼ ਕਰਾਂ ਜਿਹੜੀ ਜਿਹੜੀ ਰਸਮੋ ਰਿਵਾਜ ਕਰਿਆ ਗੁਰਬਾਣੀ ਤੇ ਪੂਰੀ ਨਹੀਂ ਉਤਰਦੀ ਬਸ ਮਨ ਮਤਾ ਹੈ ਕਿਉਂਕਿ ਗੁਰਨਾਮਿਕ ਨੇ ਅਗੰਮੀ ਖੋਜ ਸਾਡੇ ਸਾਹਮਣੇ ਵਕਤ ਦੇ ਮੁਤਾਬਕ ਰੱਖੀ ਹੈ ਔਰ ਅਜੋਕੇ ਯੁੱਗ ਦੇ ਮਾਲਕ ਨੇ ਆਪ ਕਲਯੁਗ ਪ੍ਰਮਾਣ ਨਾਨਕ ਗੁਰ ਅੰਗਦ ਅਮਰ ਕਹਾਇਓ ਸ੍ਰੀ ਗੁਰੂ ਰਾਜ ਅਵਚਲ ਅਡਲ ਆਦ ਪੁਰਖ ਫਰਮਾਇ ਇਸ ਯੁੱਗ ਦੇ ਰਖਵਾਲੇ ਇਸ ਯੁੱਗ ਦੇ ਚ ਜ਼ਿੰਮੇਵਾਰੀ ਅਕਾਲ ਪੁਰਖ ਨਾਲ ਜੋੜਨ ਦੀ ਇਹ ਗੁਰਮਤ ਦੀ ਗੁਰਬਾਣੀ ਦੀ ਤਹਿਰਾਨ ਦੇਚ ਇੱਕ ਮੁਸਲਮਾਨ ਗੁਰਬਾਣੀ ਦੇ ਵਿਚਾਰ ਤੇ ਕੀਰਤਨ ਤੋਂ ਇਤਨਾ ਪ੍ਰਭਾਵਿਤ ਹੋਇਆ ਤੇ ਗੁਰਬਾਣੀ ਦੇ ਕੁਝ ਅਰਥ ਉਹਨਾਂ ਨੂੰ ਸਰਦਾਰ ਮੱਖਣ ਸਿੰਘ ਉਹਨੇ ਦੱਸੇ ਜੋ ਉੱਥੇ ਗੁਰਦੁਆਰੇ ਦੀ ਸੇਵਾ ਕਰਦੇ ਨੇ ਤੇ ਉਹ ਅੱਜ ਮੁਸਲਮਾਨ ਸਮਾਧੀ ਦੇਚ ਚਲਾ ਜਾਂਦਾ ਤੇ ਸਮਾਧੀ ਦੇਚ ਉਹ ਜੋਸ਼ ਨੂੰ ਝਲਕਾਰੇ ਪੈਂ ਉਹ ਕਹਿੰਦਾ ਉਹਦੇ ਆਪਣੇ ਅਲਫਾਜ਼ ਦੇ ਅਜੋਕੇ ਯੁੱਗ ਦਾ ਮਾਲਕ ਗੁਰੂ ਨਾਨਕ ਇਸ ਯੁੱਗ ਦੇ ਵਿੱਚ ਅਕਾਲ ਪੁਰਖ ਨਾਲ ਜੁੜਨ ਦਾ ਸੁਖੇੰਤਰੀਕਾ ਗੁਰੂ ਨਾਨਕ ਦੀ ਬਾਣੀ ਗੁਰੂ ਨਾਨਕ ਦਾ ਦਿੱਤਾ ਹੋਇਆ ਮੰਤਰ ਉਹਨਾਂ ਦੀ ਜਪ ਸਾਦਣਾ ਤੂੰ ਧਰਤੀ ਦੇ ਵਿੱਚ ਘੋਰਾ ਬਣਾ ਕੇ ਬੈਠ ਜਾਣਾ ਸਾਇਬ ਕਹਿੰਦੇ ਨੇ ਇਹਦੇ ਨਾਲ ਵੀ ਮਨ ਦੀ ਝੂਠ ਨਹੀਂ ਲੈਂਦੀ ਕਿ ਬਾਬੇ ਭੋਰੇ ਚ ਚਲੇ ਗਏ ਨੇ ਤੇ ਬਾਬੇ ਕੋਈ ਕੀੜੇ ਮਕੋੜੇ ਨੇ ਕੋਈ ਸੱਪੇ ਭੋਰੇ ਚ ਚਲੇ ਗਏ ਭੋਰੇ ਚ ਕਿਉਂ ਜਾਣਾ ਮਨੁੱਖਾ ਦਿਲ ਦਿਮਾਗ ਦਿੱਤਾ ਹੈ ਰੱਬ ਨੇ ਤੇ ਫਿਰ ਕਰਦੇ ਨੇ ਜਲਧਾਰਾ ਕਿਸੇ ਡੂੰਘੇ ਪਾਣੀ ਦੇ ਵਿੱਚ ਗਰਦਨ ਜਿਤਨਾ ਡੂੰਘਾ ਪਾਣੀ ਉੱਥੇ ਖੜੇ ਹੋ ਕੇ ਮੰਤਰਾਂ ਦਾ ਜਾਪ ਕਰਨਾ ਪਾਣੀ ਦੇ ਵਿੱਚ ਉਹਨੂੰ ਕਹਿੰਦੇ ਨੇ ਜਲਧਾਰਾ ਸਾਬ ਕਹਿੰਦੇ ਨੇ ਇਸ ਤਰ੍ਹਾਂ ਦਾ ਜਲਧਾਰਾ ਕਰਨ ਨਾਲ ਵੀ ਮਨ ਦੀ ਝੂਠ ਨਹੀਂ ਲੈਂਦੀ ਝੂਠ ਨਾ ਅੰਨੇ ਝੂਠ ਨਾ ਆਏ ਝੂਠ ਨਾ ਮੀਵਰੀਏ ਸਭ ਥਾਂ ਝੂਠ ਨਾ ਧਰਤੀ ਝੂਠ ਨਾ ਪਾਣੀ ਝੂਠ ਨਾ ਪਾਉਣੇ ਮਾਸਮਾਣੀ ਪ੍ਰਾਣਾਯਮ ਕਰ ਲੈਣਾ ਸਵਾਸਾਂ ਨੂੰ ਰੋਕ ਲੈਣਾ ਦੇ ਨਾਲ ਵੀ ਝੂਠ ਨਹੀਂ ਲੈਂਦੇ ਬਰਤਰੀ ਨੇ ਪ੍ਰਾਣ ਰੋਕ ਲੈ ਸਨ ਸ્વાસ ਰੋਕ ਲੈ ਸਨ ਉਮਰ ਇਤਨੀ ਲੰਬੀ ਕਰ ਲਈ ਸੀ ਕਿ ਇਹ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਵਕਤ ਵੀ ਸੀ ਸਿਰਫ ਸ્વાસ ਰੋਕ ਕੇ ਆਪਣੀ ਉਮਰ ਲੰਬੀ ਕਰ ਲਈ ਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਕੁਝ ਸ਼ਬਦ ਸਿਰਫ ਬਰਤਰੀ ਪ੍ਰਤੀ ਉਚਾਰਨ ਕੀਤੇ ਨੇ ਜਿਹੜੇ ਗੁਰਗਨ ਸਾਹਿਬ ਚ ਦਰਜ ਨੇ ਸਿਫਤੀ ਰਤਾ ਸਦਾ ਬੈਰਾਗੀ ਜੂਏ ਜਨਮ ਨਹਾਰੇ ਨਾਨਕ ਸੁਣ ਭਰਤਰ ਜੋਗੀ ਖੀਵਾ ਅੰਮ੍ਰਿਤ ਧਾਰੇ ਜਲ ਤੇ ਉਪਜੇ ਜਲ ਤੇ ਦੂਰ ਜਲ ਮੇ ਜੋਤ ਰਿਆ ਭਰਪੂਰ ਸੁਣ ਭਰਤਰ ਨਾਨਕ ਕਹੇ ਵਿਚਾਰ ਨਿਰਮਲ ਨਾਮ ਮੇਰਾ ਆਧਾਰ ਹੈ ਭਰਤਰੀ ਕਿਹੜੇ ਚੱਕਰਾਂ ਚ ਪੈ ਗਏ ਆ ਪ੍ਰਾਣਾ ਯਮ ਦੇ ਚੱਕਰਾਂ ਚ ਸੰਸਾਰ ਦੇ ਚ ਇੰਜ ਰਹਿ ਜਿਵੇਂ ਪਾਣੀ ਦੇ ਚ ਕਮਲ ਦਾ ਫੁੱਲ ਹੈ ਤੈਨੂੰ ਛੱਡ ਕੇ ਭਜਣ ਦੀ ਕੀ ਲੋੜ ਪੈ ਗਈ ਹੈ ਖੈਰ ਮੁਖਤਸਰ ਅਸ ਕਰੀਏ ਤਾਂ ਫਿਰ ਉਹ ਕਿਸ ਤਰ੍ਹਾਂ ਨਿਰਮਲ ਹੋਈ ਹੈ ਜਿਹੜੇ ਸਾਧਨ ਅੱਜ ਤੱਕ ਅਪਣਾਏ ਗਏ ਉਹਦੇ ਨਾਲ ਤੇ ਗੁਰੂਦੇਵ ਸਹਿਮਤ ਨਹੀਂ ਫਿਰ ਨਿਰਮਲ ਕਿਵੇਂ ਹੋਈਏ ਤੋਂ ਪਾਤਸ਼ਾਹ ਦਾ ਹੋਰ ਸ਼ਬਦ ਸਰਵਨ ਕਰੋ ਸਾਇਦ ਕਹਿੰਨ ਨਾਨਕ ਚੁੱਲੀਆਂ ਸੁਚੀਆਂ ਜੇ ਵਰ ਜਾਣੇ ਕੋਏ ਸੁਰਤੇ ਚੁਲੀ ਗਿਆਨ ਕੀ ਜੋਗੀ ਕਾਜਤ ਹੋਏ ਬ੍ਰਾਹਮਣ ਚੁਲੀ ਸੰਤੋਖ ਕੀ ਗ੍ਰਹੀ ਕਾ ਸਦਦਾਨ ਰਾਜੇ ਚੁਲੀ ਨਿਆਂ ਕੀ ਪੜਿਆ ਸਚ ਧਿਆਨ ਪਾਣੀ ਚਿਤ ਨਾ ਧੋ ਭਈ ਮੁਖ ਪੀਤੇ ਤਿਖ ਜਾਏ ਪਾਣੀ ਪਿਤਾ ਹੈ ਜਗਤ ਕਾ ਫਿਰ ਪਾਣੀ ਸਬਖਾਏ ਸਾਬ ਕਹਿੰਦੇ ਨੇ ਇਹ ਪਾਣੀ ਨਾਲ ਹਿਰਦਾ ਸ਼ੁੱਧ ਨਹੀਂ ਹੋਣਾ ਪਾਣੀ ਚਿਤ ਨਾ ਧੋ ਭਈ ਪਾਣੀ ਦੇ ਚ ਸਮਰਥਾ ਹੀ ਕੋਈ ਨਹੀਂ ਤਾਕਤ ਹੀ ਨਹੀਂ ਹੈ ਕਿ ਕਿਸੇ ਦੇ ਹਿਰਦੇ ਨੂੰ ਸਾਫ ਕਰ ਦੇਵੇ ਨਾ ਨ ਇੱਕ ਚੁੱਲੀਆਂ ਸੁਚੀਆਂ ਜੇ ਭਰ ਜਾਣੇ ਕੋਏ ਸੁਰਤੈ ਚੁਲੀ ਗਿਆਨ ਕੀ ਜੋਗੀ ਗਾਜਤ ਹੋਏ ਸਾਬ ਕਹਿੰਦੇ ਨੇ ਜਿਹੜਾ ਵਿਚਾਰਕ ਹੈ ਦਾਰਸ਼ਨਿਕ ਹੈ ਫਿਲਾਸਫਰ ਹੈ ਕਿਵੇਂ ਪਵਿੱਤਰ ਹੋਵੇਗਾ ਰੱਬ ਦੇ ਗਿਆਨ ਨਾਲ ਉਹਦੇ ਕੋਲ ਪ੍ਰਕਿਰਤੀ ਦਾ ਗਿਆਨ ਹੋਵੇ ਸਮਾਜ ਦਾ ਗਿਆਨ ਹੋਵੇ ਨੀਤੀ ਦਾ ਗਿਆਨ ਹੋਵੇ ਮਨ ਦਾ ਗਿਆਨ ਹੋਵੇ ਸਰੀਰ ਦਾ ਗਿਆਨ ਹੋਵੇ ਜੜੀ ਬੂਟੀਆਂ ਦਾ ਗਿਆਨ ਹੋਵੇ ਸੰਗੀਤ ਦਾ ਗਿਆਨ ਹੋਵੇ ਤੇ ਹਰ ਤਰ੍ਹਾਂ ਦੀ ਕਲਾ ਦਾ ਗਿਆਨ ਹੋਵੇ ਵਿਚਾਰਕ ਹੈ ਦਾਰਸ਼ਨਿਕ ਹੈ ਕਲਾਕਾਰ ਹੈ ਪਰ ਜਿਤਨੇ ਚਿਰ ਤੱਕ ਰੱਬ ਦਾ ਗਿਆਨ ਨਹੀਂ ਪਵਿੱਤਰ ਨਹੀਂ ਹੋਵੇਗਾ ਇਹ ਗਿਆਨੀ ਵੀ ਅਪਵਿੱਤਰ ਰਹੇਗਾ ਸੁਰਤੇ ਚੁਲੀ ਗਿਆਨ ਕੀ ਜੋਗੀ ਕਾ ਜਤ ਹੋਏ ਤੇ ਜੋਗੀ ਕਿਵੇਂ ਪਵਿੱਤਰ ਹੋਵੇਗਾ ਘਰ-ਬਾਰ ਤਿਆਗਣ ਨਾਲ ਘਰ-ਘਰ ਬਿਕਸ਼ਾ ਮੰਗਣ ਨਾਲ ਕਤਈ ਨਹੀਂ ਖੁਦ ਰੋਂਦਾ ਹੋਇਆ ਸੀ ਭਰਤਰੀ ਵੇਖਦੇ ਪਿਆ ਬੈਰਾਗ ਸਤਕ ਦੇ ਚ ਉਸਦਾ ਇੱਕ ਸਵਈਆ ਬੁੱਢਾ ਹੋ ਗਿਆ ਸਾਧਨਾ ਕਰਦਿਆਂ ਕਰਦੇ ਤੇ ਮਿਲਿਆ ਕੁਛ ਨਹੀਂ ਤੇ ਇਤਨੀ ਗੱਲ ਤੇ ਕਬੂਲ ਕਰਨੀ ਪੈਗੀ ਉਨੇ ਸਚਾਈ ਬਿਆਨ ਕਰ ਦਿੱਤੀ ਹੈ ਛੁਪਾਇਆ ਨਹੀਂ ਅਜੋਕੇ ਸਾਧੂ ਸੰਤਾਂ ਦੀ ਤਰ੍ਹਾਂ ਕੁਝ ਛੁਪਾਇਆ ਨਹੀਂ ਬਈ ਅਸੀਂ ਸੰਤਾਂ ਮਾਨਤਾ ਭ੍ਰਮ ਗਏ ਨਹੀਂ ਆ ਇਸ ਤਰ੍ਹਾਂ ਦਾ ਫੋਕਾ ਨਾਰਾ ਉਸਨੇ ਨਹੀਂ ਲਾਇਆ ਆਪਣੀ ਕਮਜ਼ੋਰੀ ਉਸਨੇ ਕਬੂਲੀ ਹੈ ਉਹ ਕਹਿੰਦਾ ਹੈ ਜਾਂਚ ਜਾਂਚ ਕੇ ਆਹਾਰ ਨਾਹੀਂ ਸੋਪੇ ਸਵਾਦ ਵਾਰ ਲਾਭ ਹੋਤ ਇੱਕ ਵਾਰ ਗੁਖ ਤਾਪ ਕੋ ਅਵਾਰ ਇਹਦਾ ਗੋਰਖ ਦੇ ਕਹੇ ਮੁਤਾਬਕ ਘਰ-ਘਰ ਦੇ ਚੋਂ ਮੰਗ ਕੇ ਮਧੂਖੜੀ ਲਿਆਣਾ ਤੇ ਉਹ ਮੈਂ ਭੁੱਖ ਦੇ ਤਾਪ ਨੂੰ ਮਿਟਾਣ ਲਈ ਇੱਕ ਟਾਈਮ ਖਾਣਾ ਇੱਕ ਵਕਤ ਖਾਣਾ ਭੂਮ ਸੈਨ ਤੇ ਬਨੋ ਨਾ ਸਾਥ ਸੈਨਕ ਹੋ ਗਿਨੋ ਸਰੀਰ ਮਾਤਰ ਭੁੱਖ ਨੋ ਨਾ ਜੋ ਬਨੋ ਸੁਪੇ ਦਵਾਰ ਗੋਰਖ ਦੀ ਦਸੀ ਹੋਈ ਮਰਿਆਦਾ ਦੇ ਮੁਤਾਬਕ ਨੀਂਦ ਆਉਂਦੀ ਤੇ ਪੁੰਝੇ ਸੋਹ ਰੈ ਨਾ ਨਾ ਥੱਲੇ ਕੁਝ ਛਾਣ ਨੋ ਨਾ ਉੱਪਰ ਕੁਝ ਲੈਣ ਨੋ ਔਰ ਇਹ ਸਾਧਨਾ ਕਰਦਿਆਂ ਕਰਦਿਆਂ ਬੁੱਢਾ ਹੋ ਗਿਆ ਜੋ ਮਨ ਢਲ ਗਿਆ ਵਾਲ ਚਿੱਟੇ ਹੋ ਗਏ ਨੇ ਗੋਰਖ ਦੇ ਦッセ ਹੋਏ ਨਿਯਮ ਦੇ ਮੁਤਾਬਕ ਖੀਨ ਚੀਰ ਗੋਦਰੀ ਅਨੇਕ ਲੀਰ ਸੌਂ ਕਰੀ ਕਰੀ ਉਜਾਰ ਜਾਉਂ ਪਰ ਇਹ ਅਧੈਨ ਗ੍ਰੰਥ ਵਾਰ ਵਾਰ ਕਹਿੰਦਾ ਬਿਆਬਾਨ ਜੰਗਲ ਉਜਾੜ ਵਿੱਚ ਮੈਂ ਝੁੱਗੀ ਬਣਾਈ ਹੈ ਜਿੱਥੇ ਕੋਈ ਬੰਦੇ ਨਾ ਪਹੁੰਚੇ ਮਨੁੱਖ ਪਹੁੰਚ ਨਹੀਂ ਨਾ ਤੇ अनेका ਤਰ੍ਹਾਂ ਦੀਆਂ ਲੀਰਾਂ ਇਕੱਠੀਆਂ ਕਰਕੇ ਮੈਂ ਗੋਦੜੀ ਬਣਾਈਏ ਕਿਉਂਕਿ ਗੋ ਰਖਨੇ ਕੇ ਆ ਇੱਕ ਰੰਗ ਦਾ ਤੇ ਇੱਕ ਕਪੜੇ ਦਾ ਚੋਲਾ ਨਹੀਂ ਬਣਾਉਣਾ ਲੀਰਾਂ ਇਕੱਠੀਆਂ ਕਰਕੇ ਬਣਾਉਣਾ ਹੈ ਤਾਂ ਮੈਂ ਬਣਾਇਆ ਥੀ ਨ ਚੇਰ ਗੋਦਰੀ ਅਨੇਕ ਲੀਰ ਸੌਂ ਕਰੀ ਕਰੀ ਉਜਾਰ ਝਾਂ ਪਰੇ ਅਧਿਆਨ ਗ੍ਰੰਥ ਵਾਰ-ਵਾਰ ਸਮਾਂ ਕਿਵੇਂ ਪਾਸ ਕਰਦਾ ਕਹਿੰਦਾ ਪੜੇ ਹੋਏ ਗ੍ਰੰਥਾਂ ਨੂੰ ਮੜਮੜ ਕੇ ਪੜਦਾ ਰਹਿਣਾ ਪੜੇ ਹੋਏ ਧਾਰਮਿਕ ਗ੍ਰੰਥ ਸਾਰਾ ਦਿਨ ਪੜਦਾ ਰਹਿਣਾ ਤੇ ਜਪ ਕਰਦਾ ਰਹਿਣਾ ਇਸ ਤਰ੍ਹਾਂ ਮੈਂ ਆਪਣਾ ਸਮਾਂpass ਕਰਦਾ ਖੇਨ ਚੀਰ ਗੋਦਰੀ ਅਨੇਕ ਲੀਰ ਸੌਂ ਕਰੀ ਕਰੀ ਉਜਾਰ ਝਾਉਂ ਪਰੇ ਅਧੈਨ ਗ੍ਰੰਥ ਵਾਰ ਵਾਰ ਹਾਏ ਹਾਏ ਓਗ ਚਹੇ ਨਾਹੇ ਮੌਤ ਜੇ ਅਜੇ ਮੋਰ ਚਿਤ ਬੈਲ ਕੇ ਸਵਾਰ ਬੈਲ ਕੋ ਸਵਾਰ ਐ ਬੈਲ ਦੀ ਅਸਵਾਰੀ ਕਰਨ ਵਾਲੇ ਸ਼ਿਵ ਜੀ ਮੇਰਾ ਮਨ ਰੂਪੀ ਬੈਲ ਤੇ ਅਜੇ ਵੀ ਕਾਬੂ ਚ ਕੋਈ ਨਹੀਂ ਇਹ ਤੇ ਬੇਕਾਬੂ ਐਨਾ ਕੁਛ ਮੈਂ ਕਹਿੰਦਾ ਹੈ ਤ੍ਰਿਸ਼ਨਾ ਦੇਉਂਦੀ ਤੇਉ ਮੌਜੂਦ ਸਭ ਕੁਝ ਮੌਜੂਦ ਗਲਤ ਕੁਝ ਵੀ ਨਹੀਂ ਬਣਦਾ ਬਾਹਰ ਦੇ ਸਾਰੇ ਸਾਧ ਜੋਗੀ ਕਾ ਜਤ ਹੋਏ ਤੇ ਜਤ ਕੇ ਨੂੰ ਕਹਿੰਦੇ ਨੇ ਮਨ ਦੇ ਚ ਗਲਤ ਫੁਰਨੇ ਨਾ ਆਉਣ ਅੱਖਾਂ ਗਲਤ ਵੇਖਣ ਨਾ ਰਸਨਾ ਗਲਤ ਬੋਲੇ ਨਾ ਕੰਨ ਗਲਤ ਸੁਣਨ ਨਾ ਔਰ ਸਰੀਰ ਗਲਤ ਸਪਰਸ਼ ਨਾ ਕਰੇ ਇਹ ਜਤ ਜੋ ਗਲਤ ਦੇਖ ਰਿਹਾ ਹੈ ਜਤੀ ਨਹੀਂ ਜੋ ਗਲਤ ਬੋਲ ਰਿਹਾ ਹੈ ਜਤੀ ਨਹੀਂ ਜੋ ਗਲਤ ਸੋਚ ਰਿਹਾ ਹੈ ਜਤੀ ਨਹੀਂ ਜੋ ਗਲਤ ਸੁਣ ਰਿਹਾ ਹੈ ਜਤੀ ਨਹੀਂ ਤੇ ਸਾਇਬ ਕਰਨ ਚਾ ਕਿੰਨਾ ਹੀ ਵੱਡਾ ਜੋਗੀ ਕਿਉਂ ਨਾ ਹੋਵੇ ਜਤ ਤੋਂ ਬਿਨਾ ਪਵਿੱਤਰ ਨਹੀਂ ਹੋਵੇਗਾ